I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਲੂ ਤੇ ਨਿਊਟਰੀ ਬਣਾਵਾਂਗੇ। ਨਿਊਟਰੀ ਪਹਿਲਾਂ ਆਪਾਂ ਚੰਗੀ ਤਰ੍ਹਾਂ ਨਾਲ ਧੋ ਕੇ ਉਹਨੂੰ ਭਿਉਂ ਕੇ ਰੱਖਤਾ ਤੇ ਆਪਾਂ ਦੂਜੇ ਪਾਸੇ ਪਿਆਜ਼, ਅਦਰਕ, ਲਸਣ ਤੇ ਹਰੀਆਂ ਮਿਰਚਾਂ ਤੇ ਆਲੂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਧੋ ਕੇ, ਸਵਾਰ ਕੇ ਚੀਰ ਲਿਆ ਤੇ ਆਪਾਂ ਮਿਕਸੀ ਦੇ ਵਿੱਚ ਅਦਰਕ, ਹਰੀਆਂ ਮਿਰਚਾਂ, ਲਸਣ, ਪਿਆਜ਼, ਪਹਿਲਾਂ ਜਿਹੜੀਆਂ ਕਿ ਚੀਜ਼ਾਂ ਆਪਾਂ ਤੁਹਾਨੂੰ ਪਹਿਲਾਂ ਦਿਖਾਈਆਂ ਸੀਗੀਆਂ, ਠੀਕ ਹੈ, ਆਪਾਂ ਇਹਨਾਂ ਨੂੰ ਮਿਕਸੀ ਦੇ ਵਿੱਚ ਪਾ ਕੇ ਪੇਸਟ ਬਣਾ ਲੈਣਾ। ਤੇ ਉਸ ਤੋਂ ਬਾਅਦ ਆਪਾਂ ਤੇਲ ਗਰਮ ਕਰਨ ਵਾਸਤੇ ਰੱਖਿਆ ਸੀ, ਉਹਦੇ ਵਿੱਚ ਆਪਾਂ ਜੀਰਾ ਪਾ ਲੈਣਾ। ਜੀਰਾ ਪਾਉਣ ਤੋਂ ਬਾਅਦ ਜਿਹੜਾ ਕਿ ਆਪਾਂ ਪੇਸਟ ਬਣਾਇਆ ਸੀਗਾ, ਆਪਾਂ ਉਹ ਪਾ ਲੈਣਾ। ਉਹ ਪਾ ਕੇ ਆਪਾਂ ਚੰਗੀ ਤਰ੍ਹਾਂ ਨਾਲ ਹਿਲਾ ਲੈਣਾ। ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਪਾ ਲਾਂਗੇ ਨਮਕ ਕਿ ਆਪਣਾ ਮਸਾਲਾ ਥੋੜ੍ਹਾ ਜਿਹਾ ਛੇਤੀ ਭੁੱਜ ਜੇ। ਨਮਕ ਪਾ ਕੇ ਆਪਾਂ ਚੰਗੀ ਤਰ੍ਹਾਂ ਨਾਲ ਹਿਲਾ ਲੈਣਾ। ਤੁਸੀਂ ਵੇਖੋ, ਆਪਣਾ ਮਸਾਲਾ ਥੋੜ੍ਹਾ ਥੋੜ੍ਹਾ ਹਲਕਾ ਹਲਕਾ ਬਰਾਊਨ ਹੋਣ ਲੱਗ ਗਿਆ। ਆਪਣਾ ਮਸਾਲਾ ਬਰਾਊਨ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਹਿਲਾਂ ਪਾ ਲਾਂਗੇ ਹਿੰਗ। ਹਿੰਗ ਪਾ ਕੇ ਉਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਹਲਦੀ। ਹਲਦੀ ਤੋਂ ਬਾਅਦ ਲਾਲ ਮਿਰਚ। ਲਾਲ ਮਿਰਚ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਲੈਣਾ। ਚੰਗੀ ਤਰ੍ਹਾਂ ਨਾਲ ਹਿਲਾ ਕੇ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਸੇਕ ਲਵਾ ਲੈਣਾ। ਉਸ ਤੋਂ ਬਾਅਦ ਜਿਹੜੀ ਕਿ ਨਿਊਟਰੀ ਆਪਾਂ ਧੋ ਭਿਉਂ ਕੇ ਰੱਖੀ ਸੀ, ਉਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਨਿਚੋੜ ਕੇ ਉਹਨੂੰ ਇੱਕ ਭਾਂਡੇ ਦੇ ਵਿੱਚ ਕੱਢ ਲੈਣਾ। ਤੇ ਉਸ ਤੋਂ ਬਾਅਦ ਜਿਹੜੀ ਕਿ ਆਪਾਂ ਮਸਾਲਾ ਤਿਆਰ ਕੀਤਾ ਸੀਗਾ, ਜਿਹੜੀ ਗ੍ਰੇਵੀ ਬਣ ਗਈ ਸੀ, ਉਹਦੇ ਵਿੱਚ ਆਪਾਂ ਨਿਊਟਰੀ ਪਾ ਕੇ ਆਪਾਂ ਨਿਊਟਰੀ ਨੂੰ ਚੰਗੀ ਤਰ੍ਹਾਂ ਨਾਲ ਹਿਲਾ ਲੈਣਾ। ਤੇ ਨਿਊਟਰੀ ਨੂੰ ਚੰਗੀ ਤਰ੍ਹਾਂ ਨਾਲ ਹਿਲਾ ਕੇ 5-10 ਮਿੰਟ ਵਾਸਤੇ ਆਪਾਂ ਜਿਹੜਾ ਕਿ ਮਸਾਲਾ ਬਣਾਇਆ, ਉਹਦੇ ਵਿੱਚ ਹੀ ਆਪਾਂ ਨਿਊਟਰੀ ਨੂੰ ਮਤਲਬ ਤੜਕਣਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਆਲੂ ਪਾ ਦੇਣੇ ਆ। ਆਲੂ ਆਪਾਂ ਧੋ ਕੇ ਸਵਾਰ ਕੇ ਚੰਗੀ ਤਰ੍ਹਾਂ ਨਾਲ ਕੱਟ ਲਏ ਸੀਗੇ, ਉਹ ਵਿੱਚ ਆਪਾਂ ਪਾ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਕੇ ਵਿੱਚ ਪਾਣੀ ਪਾ ਦੇਣਾ। ਜਿੰਨਾ ਕੁ ਤੁਸੀਂ ਪਾਣੀ ਪਾਉਣਾ ਚਾਹੁੰਦੇ ਆ, ਆਪਦੇ ਹਿਸਾਬ ਨਾਲ ਪਾਣੀ ਪਾ ਕੇ ਚੰਗੀ ਤਰ੍ਹਾਂ ਇਹਨੂੰ ਹਿਲਾ ਕੇ ਆਪਾਂ ਢੱਕ ਦੇਣਾ। ਉਸ ਤੋਂ 15-20 ਮਿੰਟ ਬਾਅਦ ਤੁਸੀਂ ਦੇਖੋ ਆਪਣੀ ਸਬਜ਼ੀ ਕਿਵੇਂ ਰਿੱਝ ਰਹੀ ਆ ਤੇ ਆਪਣੀ ਸਬਜ਼ੀ ਦੇਖੋ ਕਿੰਨੇ ਸੋਹਣੇ ਤਰੀਕੇ ਨਾਲ ਬਣ ਕੇ ਤਿਆਰ ਹੋ ਗਈ। ਤੇ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸੋ ਜੀ। ਆਪਣੀਆਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਫੋਲੋ ਜਰੂਰ ਕਰ ਲਓ। ਬਹੁਤ ਬਹੁਤ।